ਸ਼ਹੀਦ ਊਧਮ ਸਿੰਘ ਦੇ ਸ਼ਹੀਦੀ ਦਿਵਸ ਤੇ ਸੁਨਾਮ ਵਿੱਚ ਇੱਕ ਰਾਜ ਪੱਧਰੀ ਪ੍ਰੋਗਰਾਮ ਆਯੋਜਿਤ ਕੀਤਾ ਗਿਆ, ਜਿਸ ਦੇ ਵਿੱਚ ਸੀਐਮ ਭਗਵੰਤ ਮਾਨ ਅਤੇ ਆਮ ਆਦਮੀ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਨੇ ਸ਼ਿਰਕਤ ਕੀਤੀ। ਤਾਂ ਉੱਥੇ ਹੀ ਸ਼ਹੀਦ ਊਧਮ ਸਿੰਘ ਜੀ ਦੇ ਜੀਵਨੀ ਤੇ ਬੋਲਦਿਆਂ ਹੋਇਆਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਉਹਨਾਂ ਨੇ ਕਿਹਾ ਹੈ ਕਿ ਜਲਿਆਂਵਾਲੇ ਬਾਗ ਦੇ ਦੁਖਾਂਤ ਦਾ ਬਦਲਾ ਲੈਣ ਦੀ ਅੱਗ ਸ਼ਹੀਦ ਊਧਮ ਸਿੰਘ ਨੇ 21 ਸਾਲ ਆਪਣੇ ਸੀਨੇ ਦੇ ਵਿੱਚ ਬਾਲ ਕੇ ਰੱਖੀ। ਬਹੁਤ ਸਾਰੀਆਂ ਮੁਸ਼ਕਲਾਂ ਤੋਂ ਬਾਅਦ ਆਖਰਕਾਰ ਸ਼ਹੀਦ ਊਧਮ ਸਿੰਘ ਨੇ ਆਪਣਾ ਬਦਲਾ ਲਿਆ। ਸਾਡੇ ਕੋਲ ਸਾਡੇ ਗੁਰੂ ਸਾਹਿਬਾਨਾਂ ਤੇ ਸਾਡੇ ਸ਼ਹੀਦਾਂ ਦੀ ਬਹੁਤ ਵੱਡੀ ਵਿਰਾਸਤ ਹੈ। ਇਹ ਵਿਰਾਸਤ ਸਾਨੂੰ ਹਰ ਵੇਲੇ ਸੇਧ ਦਿੰਦੀ ਹੈ ਤੇ ਅਸੀਂ ਆਪਣਾ ਹਰ ਕੰਮ ਸ਼ਹੀਦਾਂ ਦੁਆਰਾ ਦਿੱਤੇ ਹੋਏ ਇਨਕਲਾਬ ਦਾ ਨਾਅਰਾ ਲਾ ਕੇ ਸ਼ੁਰੂ ਕਰਦੇ ਹਾਂ ਤੇ ਖਤਮ ਕਰਦੇ ਹਾਂ ਤੇ ਹਰ ਵੇਲੇ ਸ਼ਹੀਦਾਂ ਤੋਂ ਸੇਧ ਲੈ ਕੇ ਕੰਮ ਕਰਦੇ ਰਹਾਂਗੇ।
ਸ਼ਹੀਦਾਂ ਨੂੰ ਸ਼ਰਧਾਂਜਲੀ ਦੇਣੀ ਇਹ ਕੋਈ ਆਸਾਨ ਨਹੀਂ ਹੈਗਾ, ਇਹ ਸਾਡਾ ਫਰਜ਼ ਹੈ। ਸ਼ਹੀਦਾਂ ਨੂੰ ਮਾਣ ਸਤਿਕਾਰ, ਉਹਨਾਂ ਦੇ ਨਾਂ ਤੇ ਯਾਦਗਾਰਾਂ, ਸਕੂਲ, ਕਾਲਜ, ਉਹਨਾਂ ਦੇ ਨਾਂ ਤੇ ਵਿਕਾਸ ਦੇ ਕੰਮ, ਇਹ ਕੋਈ ਆਸਾਨ ਨਹੀਂ ਹੈਗਾ, ਇਹ ਸਾਡਾ ਫਰਜ਼ ਹੈ। ਅੱਜ ਉਸ ਫਰਜ਼ ਨੂੰ ਅਸੀਂ ਨਿਭਾ ਰਹੇ ਹਾਂ। शहीदों की चिताओं पर लगेंगे हर वर्ष मेले, वतन पे मिटने वालों का यही बाकी निशान होगा। ਵੀਰੋ, ਆਪਾਂ ਜਿਹੜੇ ਲੋਕਲ ਪਿੰਡਾਂ ਤੋਂ ਆਏ ਆ ਜਾਂ ਸੁਨਾਮ ਸ਼ਹਿਰ ਤੋਂ, ਆਪਾਂ ਜਾਣਦੇ ਹਾਂ ਕਿ ਕਿਵੇਂ 13 ਅਪ੍ਰੈਲ 1919 ਨੂੰ ਜਲਿਆਂਵਾਲੇ ਬਾਗ ਦੇ ਵਿੱਚ ਜਦੋਂ ਡਿਊਟੀ ਲੱਗੀ ਪਾਣੀ ਪਿਆਉਣ ਦੀ ਜ਼ਖਮੀਆਂ ਨੂੰ, ਉੱਥੇ ਤੜਫਦੇ ਲੋਕਾਂ ਨੂੰ ਦੇਖ ਕੇ ਭਗਤ ਸਿੰਘ, ਸ਼ਹੀਦ ਊਧਮ ਸਿੰਘ ਜੀ ਦਾ ਖੂਨ ਖੌਲਿਆ ਤੇ ਉਹਨਾਂ ਨੇ ਮਿੱਟੀ ਦੀ ਕਸਮ ਖਾਧੀ ਕਿ ਮੈਂ ਬਦਲਾ ਲਵਾਂਗਾ। ਚੱਲ ਪਏ ਆਪਣੇ ਮਿਸ਼ਨ ਵੱਲ ਨੂੰ। ਗਦਰੀ ਬਾਬਿਆਂ ਨਾਲ ਵੀ ਮੇਲ ਹੋਏ, ਚਿੱਠੀ ਪੱਤਰ, ਇੱਕ ਵਾਰੀ ਆ ਵੀ ਗਏ ਵਾਪਸ। ਇੱਥੇ ਉਹਨਾਂ ਕੋਲੋਂ ਗਦਰੀ ਲਿਟਰੇਚਰ ਫੜਿਆ ਗਿਆ, 3 ਪਿਸਤੌਲ ਫੜੇ ਗਏ, 5 ਸਾਲ ਦੀ ਸਜ਼ਾ ਹੋ ਗਈ। ਸਜ਼ਾ ਤੋਂ ਬਾਅਦ ਦੁਬਾਰਾ ਫੇਰ ਆਪਣੇ ਮਿਸ਼ਨ ਤੇ ਚਲੇ ਗਏ। 21 ਸਾਲ ਅੱਗ ਬਾਲੀ ਰੱਖੀ ਉਸ ਯੋਧੇ ਨੇ ਆਪਣੀ ਹਿੱਕ 'ਚ, 21 ਸਾਲ। ਐਦਾਂ ਦੀਆਂ ਇਹ ਤੁਹਾਡਾ ਜਿਹੜਾ ਉਹਨਾਂ ਸ਼ਹੀਦਾਂ ਵਾਸਤੇ ਚੱਲ ਕੇ ਆਉਣਾ, ਘਰੋਂ ਕਦਮ ਬਾਹਰ ਚੱਕਣਾ ਹੀ ਬਹੁਤ ਵੱਡੀ ਗੱਲ ਹੈ, ਕਿਉਂਕਿ ਉਹਨਾਂ ਨੂੰ ਯਾਦ ਕਰਨਾ, ਜਿਹੜੀਆਂ ਕੌਮਾਂ ਆਪਣਾ ਵਿਰਸਾ ਭੁੱਲ ਜਾਂਦੀਆਂ ਨੇ, ਉਹ ਕੌਮਾਂ ਖਤਮ ਹੋ ਜਾਂਦੀਆਂ ਨੇ। ਸਾਡਾ ਤਾਂ ਵਿਰਸਾ ਭਰਿਆ ਪਿਆ ਕੁਰਬਾਨੀਆਂ ਨਾਲ। ਗੁਰੂ ਸਾਹਿਬ ਤੋਂ ਲੈ ਕੇ, ਗੁਰੂ ਨਾਨਕ ਸਾਹਿਬ ਤੋਂ ਲੈ ਕੇ ਲੜਾਈਆਂ ਲੜ ਰਹੇ ਹਾਂ। ਜਦੋਂ ਬਾਬਰ ਨੂੰ ਜਾਬਰ ਕਿਹਾ ਸੀ, ਜਦੋਂ ਚੱਕੀਆਂ ਆਪੀ ਚੱਲਣ ਲੱਗ ਗਈਆਂ ਸੀ, ਲੜਾਈਆਂ ਚੱਲ ਰਹੀਆਂ ਉਦੋਂ ਦੀਆਂ। ਸਰਬੰਸ ਵਾਰੇ ਗੁਰੂ ਸਾਹਿਬ ਨੇ। ਸੋ ਵੀਰੋ, ਇਹ ਪੰਜਾਬ ਦੀ ਧਰਤੀ ਐਸੀ ਬਰਕਤ ਵਾਲੀ ਧਰਤੀ ਹੈ, ਕੋਈ ਬੰਦਾ ਇੱਥੇ ਆ ਜੇ ਕੰਮਕਾਰ ਕਰਨ, ਭੁੱਖਾ ਨਹੀਂ ਮਰ ਸਕਦਾ। ਇੱਥੇ 20 ਰੁਪਈਆਂ ਦਾ ਲੰਗਰ ਇੱਕ ਵਾਰੀ ਗੁਰੂ ਸਾਹਿਬ ਨੇ ਸਾਧੂਆਂ ਨੂੰ ਛਕਾਇਆ ਸੀ, ਉਹ 20 ਰੁਪਈਆਂ ਦਾ ਵਿਆਜ ਹੀ ਨਹੀਂ ਮੁੱਕ ਰਿਹਾ। ਚਾਹੇ ਤੁਰਕੀ 'ਚ ਭੁਚਾਲ ਆ ਜੇ, ਚਾਹੇ ਦੁਨੀਆ 'ਚ ਕਿਤੇ ਕੋਈ ਆਫਤ ਆ ਜੇ, ਰੈੱਡ ਕਰਾਸ ਪਹੁੰਚੇ ਨਾ ਪਹੁੰਚੇ, ਸਾਡਾ ਲੰਗਰ ਲੱਗ ਜਾਂਦਾ ਉੱਥੇ ਪਹਿਲਾਂ। ਕਾਰਨ ਸਾਨੂੰ ਉਹਨਾਂ ਨੇ ਪ੍ਰੇਰਨਾ ਦਿੱਤੀ ਹੋਈ ਹੈ। ਸੋ ਇਸ ਕਰਕੇ ਮੈਂ ਕਹਿੰਦਾ ਸ਼ਹੀਦਾਂ ਵਾਸਤੇ ਕੋਈ ਪੈਸੇ ਦੇਣੇ ਕਿ ਇਹ ਕੋਈ ਅਹਿਸਾਨ ਨਹੀਂ। ਮੈਂ ਮੰਗ ਪੱਤਰ ਨਹੀਂ ਕਹਿੰਦਾ ਹੁੰਦਾ ਉਹਨੂੰ, ਮੈਂ ਇਹਨੂੰ ਹੱਕ ਪੱਤਰ ਕਹਿਣਾ। ਸੋ ਹੱਕ ਬਣਦਾ ਹੈ ਸ਼ਹੀਦਾਂ ਦਾ ਕਿ ਭਾਈ ਦੇਸ਼ ਵਾਸਤੇ ਅਸੀਂ ਜਾਨਾਂ ਦਿੱਤੀਆਂ ਨੇ ਤੇ ਤੁਸੀਂ ਦੇਸ਼ ਵਾਸਤੇ ਕੰਮ ਕਰੋ, ਲੋਕਾਂ ਦੀਆਂ ਜ਼ਿੰਦਗੀਆਂ ਸੁਖਾਲੀਆਂ ਕਰੋ, ਰੋਜ਼ਗਾਰ ਦਿਓ, ਉਹਨਾਂ ਦੇ ਜਾਨ ਮਾਲ ਦੀ ਰਾਖੀ ਕਰੋ। ਉਹ ਅਸੀਂ ਕਰ ਰਹੇ ਹਾਂ। ਬਹੁਤ ਜ਼ਿਆਦਾ ਮੈਂ ਨਹੀਂ ਬੋਲਣਾ ਕਿਉਂਕਿ ਆਪਾਂ ਤਾਂ ਇੱਥੇ ਹਰ ਰੋਜ਼ ਆਉਂਦੇ ਰਹਿੰਦੇ ਹਾਂ, ਮਿਲਦੇ ਰਹਿੰਦੇ ਹਾਂ, ਪਰ ਮੈਨੂੰ ਇੰਨੀ ਖੁਸ਼ੀ ਹੈ ਕਿ ਤੁਸੀਂ ਇੰਨੀ ਭਾਰੀ ਗਿਣਤੀ ਚ ਆਏ ਹੋ। ਨਹੀਂ ਅੱਜ ਕੱਲ੍ਹ ਇਹੋ ਜਿਹੇ ਫੰਕਸ਼ਨਾਂ ਤੇ ਲੋਕ ਜਾਣੋਂ ਹਟ ਗਏ, ਕਿਉਂਕਿ ਵਿਸਾਰ ਤੇ ਆਪਾਂ ਵਿਸਾਰਨਾ ਨਹੀਂ ਉਹਨਾਂ ਨੂੰ ਮਨੋਂ। ਅਸੀਂ ਤਾਂ ਸਹੁੰ ਵੀ ਖਟਕੜ ਕਲਾਂ ਚੁੱਕੀ ਸੀ, ਅਸੀਂ ਤਾਂ ਇਨਕਲਾਬ ਜਿੰਦਾਬਾਦ ਦਾ ਨਾਅਰਾ ਲਾ ਕੇ ਆਪਣੀ ਰੈਲੀਆਂ ਸ਼ੁਰੂ ਤੇ ਖਤਮ ਕਰਦੇ ਹਾਂ। ਸੋ ਤੁਸੀਂ ਸੰਗਰੂਰ ਵਾਲਿਆਂ ਨੇ ਪਹਿਲੀ ਵਾਰ ਮੈਨੂੰ ਪਾਰਲੀਮੈਂਟ 'ਚ ਭੇਜਿਆ, ਸੁਨਾਮ ਵਾਲਿਆਂ ਦਾ ਬੜਾ ਵੱਡਾ ਯੋਗਦਾਨ ਸੀ ਉਹ 'ਚ, ਤੇ ਮੈਂ ਜਾ ਕੇ ਉੱਥੇ ਬੋਲਿਆ, ਸ਼ਹੀਦਾਂ ਦੀਆਂ ਗੱਲਾਂ ਕੀਤੀਆਂ ਤੇ ਅੱਜ ਰਿਕਾਰਡ ਤੇ ਨੇ ਉਹ। ਤੇ ਤੁਸੀਂ ਸਾਨੂੰ ਇੰਨਾ ਪਿਆਰ ਦਿੱਤਾ, ਖਾਸ ਤੌਰ ਤੇ ਸੰਗਰੂਰ ਵਾਲਿਆਂ ਨੇ, ਕਿ ਅੱਜ ਪੰਜਾਬ ਦੇ ਵਿੱਚ 92 ਸੀਟਾਂ ਨਾਲ ਸਭ ਤੋਂ ਵੱਡੇ ਬਹੁਮਤ ਦੇ ਨਾਲ ਤੁਹਾਡੀ ਸਰਕਾਰ ਹੈ, ਲੋਕਾਂ ਦੀ ਸਰਕਾਰ ਹੈ।